ਕਰ ਕਰ ਤਲਾ ਕਰ ਕਹਾਂ ਰੱਖੀ ਰੱਖ ਰੱਖੀ ਰੱਖ, ਜਾਣ ਦੇ ਜਾਣ ਦੇ ਜਾਣ ਦੇ, ਚੱਲ ਲਾ ਧੱਕਾ ਸਾਲੇ ਨੂੰ। ਕਹਦੇ ਕਰਾਂ ਨਾ ਕਾਲੀ ਦਾ ਕੰਮ ਸ਼ੈਤਾਨ ਕਾ ਹੋਵਾ। ਕ੍ਰਿਸ਼ਨ ਨੇ ਮਾਰੇ ਵਾਲੀ ਲਾਈਨ ਮਾ ਲਾਇਆ, ਉਸਕੀ ਲਾਈਨ ਚੱਲ ਗਈ, ਮਾਰੇ ਵਾਲੀ ਰੁਕ ਗਈ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਦਿਲੋਂ ਧੰਨਵਾਦ ਆ। ਅੱਜ ਕੀ ਮਿੱਤਰੋ ਵੀਡੀਓ ਹੈਗੀ ਆ ਰੋਡ ਸਫ਼ਰ ਕੀ ਬਾਈ, ਰੋਡ ਡਰਾਈਵਰ ਕੀ, ਜਿਹੜਾ ਆਪਾਂ ਟਰੈਕਟਰ ਗੱਲ ਕਵਰ ਕਰਾਂਗੇ ਬਾਈ ਦੋ ਸੌ ਕਿਲੋਮੀਟਰ। ਆਪਣੇ ਗੱਲ ਚਾਰ ਪੰਜ ਟਰੈਕਟਰ ਆ ਬਾਈ, ਡਰਾਈਵਰ ਘੱਟ ਆ, ਟਰੈਕਟਰ ਜ਼ਿਆਦਾ, ਲੱਦ ਕੇ ਲੈ ਜਾਂ ਕਿਸ ਤਰ੍ਹਾਂ ਲੈ ਜਾਂਗੇ। ਬਟ ਸਭ ਤੋਂ ਜਿਹੜੀ ਬਿਗੇਸਟ ਪ੍ਰੋਬਲਮ ਆ ਜਿਹੜੀ ਆ ਰਹੀ ਆ, ਅੱਜ ਥੋੜਾ ਜਿਹਾ ਮੀਂਹ ਪੜ ਰਿਹਾ ਬਾਈ, ਮੀਂਹ ਕਰਕੇ ਸਾਰਾ ਕੰਮ ਤਾਣਾ ਬਾਣਾ ਉਲਝ ਗਿਆ ਹੈ।
ਬੈਗ ਤੋਂ ਉਰੀ ਗਿੱਲੇ ਹੋ ਗਏ, ਬੈਗ ਤੋਂ ਉਰੀ ਗਿੱਲੇ ਹੋ ਗਏ।
ਮੈਂ ਤੁਹਾਨੂੰ ਕਹਿ ਰਿਹਾ ਬੁੱਗੇ ਬੱਸਾਂ ਵਗ ਜਾ, ਮੈਂ ਇਹਨੂੰ ਸਲਾਹ ਦੇਈ ਮਹਾਂ ਤੂੰ ਬੱਸਾਂ ਵਗ ਜਾ, ਮਾਰੇ ਸਾਰੇ ਬੈਗ ਲੈ ਜਾ।
ਇੰਨੇ ਬੈਗ ਹੋਰ ਕਿਆ ਕੁਛ।
ਹੋਰ ਕਿਆ, ਡਰਾਈਵਰ ਵਾਲੇ ਨੂੰ ਸੌ ਰੁਪਏ ਦੇਂਗੇ, ਸਾਰਾ ਐਨ ਲੈ ਜਾਗਾ। ਬਾਕੀ ਬਈ ਕਿਸ ਤਰ੍ਹਾਂ ਕਵਰ ਕਰਾਂ ਕਿਆ ਨਹੀਂ।
ਨਹੀਂ, ਆਪ ਭਿੱਜਦੇ ਹੀ ਚਲੇ ਜਾਵਾਂਗੇ, ਕੋਈ ਚੱਕਰ ਨਹੀਂ।
ਓਏ ਕੱਪੜਿਆਂ ਦਾ ਚੱਕਰ ਆ ਆਪਣਾ, ਭਿੱਜਣੇ ਦਾ ਤਾਂ ਇੱਕੋ ਜੋੜਾ ਖਰਾਬ ਹੋਵਾਗਾ।
ਆਓ ਫਿਰ ਕੱਪੜੇ ਭਿੱਜਣ ਦੇ ਪਰ ਜਾ ਕੇ ਸੁੱਕਣੇ ਪਾ ਦੇਂਗੇ।
ਸਿਆਲੇ ਕੱਪੜੇ ਆ ਨਾ, ਕੋਈ ਸਾਲੇ ਗਰਮੀ ਕੇ ਨਹੀਂ ਹੈ।
ਮੈਂ ਕੁਛ ਨਹੀਂ ਲਿਆ ਸਿਆਲੇ ਦਾ।
ਕੋਈ ਮੈਂ ਕੁਛ ਨਹੀਂ ਲਿਆ ਸਿਆਲੇ ਦਾ। ਜੇ ਇੱਕ ਕੰਮ ਕਰ, ਇਹਨੂੰ ਤਾਰ ਤਲਾਇਆ ਆਪਣੇ ਬੈਗਾਂ ਨੂੰ, ਪਹਿਲਾਂ ਟਰਾਲੀ ਲਿਆਵਾਂ, ਟਰਾਲੀ ਕੇ ਕਰਾਂ ਕੋਈ ਸਿਸਟਮ।
ਪਹੁੰਚਦੇ ਨਹੀਂ
ਹੂੰ
ਇਸ ਟਾਈਮ ਪਹੁੰਚਾਂਗੇ ਪਰ।
ਪਹੁੰਚ ਜਾਂਗੇ, ਤੈਨੂੰ ਕਿਆ ਪਹੁੰਚ ਤੇ ਕਿਆ ਚੱਕਰ ਆ, ਤੈਨੂੰ ਕਰਨਾ ਹੈਗਾ ਕੁਛ ਭਰਾ ਜਿਹੜਾ ਪਹੁੰਚ ਗਿਆ ਚੱਕਰ ਆ। ਖੋਲ ਗੇਟ ਖੋਲ ਕਾ। ਪੱਲੀ ਹੈ ਨਹੀਂ ਦੋ ਕੱਟਿਆਂ ਦੀ ਜਗ੍ਹਾ। ਕਿਆ ਕਰਾਂ ਕਿਆ ਨਾ ਕਰਾਂ, ਸਾਰਾ ਤਾਣਾ ਬਾਣਾ ਉਲਝ ਗਿਆ ਸਿਰਫ ਇੱਕ ਕਿਸ ਕਰਕਾ, ਆਪਣਾ ਮੀਂਹ ਕਰਕਾ। ਜੇ ਮੀਂਹ ਨਾ ਆਉਂਦਾ ਹੁੰਦਾ ਨਾ ਸਾਰਾ ਕੰਮ ਸੈੱਟ ਬੈਠਦਾ ਬਾਈ। ਬਾਕੀ ਲੈ ਆਏ ਮਾਲਕ ਦਾ ਨਾਮ ਬਾਈ। ਬੰਦ ਕਰਦੇ ਖੁੱਲਾ ਕਿਆ ਕਰਨਾ। ਅੱਗੇ ਐਵੇਂ ਨਾ ਇੱਕ ਦਿਨ ਲੇਟ ਜਾ ਰਹੇ ਆ ਜਿਹੜੇ ਆਪਣੇ ਹਾਂ ਵਿਜੇ ਗੁੱਜਰ ਵਲੌਗਸ ਜਿਹੜੇ ਚੈਨਲ ਹੈਗੇ ਆ ਬੰਦੇ, ਉਹਨੂੰ ਪਤਾ ਵੀ ਵਿਆਹ ਕਰ ਕਰ ਰੁਕ ਰਹੇ ਤੇ ਮਾਰੇ ਨਾ ਗਵਾਂਢੀਆਂ ਦਾ ਵਿਆਹ ਤਾਂ ਬਾਈ, ਤੇ ਉਹ ਕੱਲ ਨਿਬੜਿਆ, ਇਹ ਆਪਾਂ ਜਾ ਰਹੇ ਆ ਬਾਈ।
ਉਹ ਬਈ ਇਸ ਕਰਕੇ ਹੋ ਰਿਹਾ, ਕੱਲ ਬਹੂ ਆ ਗਈ ਨਾ, ਨਹੀਂ ਤਾਂ ਪੜਨਾ ਹੀ ਨਾ।
ਨਹੀਂ ਕੱਲ ਕੇ ਚਲੇ ਜਾਂਦੇ ਹੈ, ਮੈਂ ਕੀ ਲੋੜ ਨਹੀਂ ਪੜਾ ਦੀ।
ਔਰ
ਚਲੋ ਕੁਛ ਨਾ ਕੁਛ ਤਾਂ ਹੋਣਾ ਹੀ ਦਾ ਬਾਈ। ਬਾਈ ਅਗਲੀ ਕਾਰਵਾਈ ਦੇਖਾਂ ਕਿਆ ਸਾ ਕਿਆ ਬਣਾਗਾ ਕਿਆ ਨਹੀਂ। ਰਸਤੇ ਮਾ ਸਾਰੀ ਜਗ੍ਹਾ ਮੀਂਹ ਅੱਜ ਜਾਂ ਆਪਣੇ ਉਰੀ ਆ, ਜੇ ਉਰੀ ਉਰੀ ਹੋਆ ਫਿਰ ਤਾਂ ਠੀਕ ਆ ਯਾਰ, ਸਾਰਾ ਰਸਤਾ ਕਵਰ ਹੋ ਜਾਏਗਾ। ਕਿਉਂਕਿ ਮਾਰਵਾ ਕੱਪੜੇ ਨਾ ਯਾਰ ਸਿਆਲੇ ਕੇ ਜ਼ਿਆਦਾ ਤਾਂ ਅਗਰ ਚੱਕਰ ਪੜ ਰਿਹਾ। ਬਾਕੀ ਟਰਾਲੀ ਜੋੜਨ ਆਏ ਆ, ਦੇਖਾਂ ਜਾ ਕੋਈ ਤਰਪਾਲ ਤਰਪੂਲ ਗੇਰਾਂ ਯਾਰ ਉੱਪਰ। ਸਾਰੇ ਸਿਸਟਮ ਕੀ ਐਸੀ ਤੈਸੀ ਮੁੱਕੀ ਯਾਰ। ਕਿ ਉਹ ਲੈ ਜਾਣਾ ਬਾਈ ਫਾਰਮ ਟਰੱਕ, ਇਹ ਤਾਂ ਲੱਦ ਕੇ ਹੀ ਲੈ ਜਾਂਗੇ ਇਹਨੂੰ ਤਾਂ, ਕਿਉਂਕਿ ਉਹ ਚੱਲਣੇ ਕੇ ਹਾਲਾਤ ਮਾ ਨਹੀਂ ਹੈ।
ਕੱਪੜੇ ਬਾਈ ਪੱਲੇ ਹਾਂ ਬੰਦੇ ਆ। ਉਹ ਦੇਖੋ ਸਕੀਮ ਲਾਈ ਆ, ਇੱਕ ਚਾਲੀ ਲਿਆਏ ਬਾਈ। ਮੈਂ ਸਾਲਾ ਤਲਾ ਹੱਥ ਪਰ ਹੈ ਸਵਰਾਜ ਕੀ ਤਰ੍ਹਾਂ। ਉੱਪਰ ਚਾੜਾ ਇਹਨੂੰ ਪਹਿਲਾਂ ਵਾ ਕਰ ਤੇ ਤਲਾ ਪਾਣੀ ਵੜਨੇ ਤੇ ਨਾ ਲਾਵਾਂਗੇ ਇਸ ਨੂੰ। ਬਾਈ ਕਰੀ ਤਾਂ ਹੈ ਸੈਟਿੰਗ, ਤਰਪਾਲ ਗੇਰੀ ਪੱਲੜ ਗੇਰੀ। Bye bye.
Bye.
ਗੁੜੀਆ ਮੇਰੀ ਬਾਏ ਬਾਏ ਕਰ ਰਹੀ ਆ। ਇੱਕ ਟਰੈਕਟਰ ਉਹ ਖੜਾ, ਪ੍ਰੀਤ ਵੀ ਜਾ ਰਿਹਾ ਐਤਕੀ ਮਾਰੇ ਗੱਲ ਬਾਈ। ਇਸ ਮਾ ਇੱਕ ਟਰੈਕਟਰ ਲੱਦਾਂਗੇ। ਚੱਲ
ਮੋਟਰ ਖਰਾਬ ਹੋ ਰਿਹਾ ਬੜਾ ਅਲਟੀਨੇਟਰ ਵਾਲਾ।
ਪਤਾ ਨਹੀਂ ਕਿਆ ਖਰਾਬ ਹੋ ਗਿਆ ਟਰੈਕਟਰ ਕਾ ਬਾਈ। ਇੱਕ ਟਰੈਕਟਰ ਰਹਿ ਰਿਹਾ ਵਾ ਕ੍ਰਿਸ਼ਨ ਵਾਲਾ, ਇੱਕ ਉਹ ਖੜਾ ਬਾਈ ਦੂਸਰਾ ਟਰੈਕਟਰ। ਇਹ ਦੇਖੋ ਇੱਕ ਟਰੈਕਟਰ ਆ ਰਿਹਾ, ਉਸਕੇ ਅਲਟਰਨੇਟਰ ਪ੍ਰੋਬਲਮ ਆ ਹਮਾਰੇ ਕੰਮ ਨਾ ਇਲੈਕਟ੍ਰੀਸ਼ੀਅਨ ਆ, ਉਸ ਪਰ ਸੈੱਟ ਕਰਾਣਾ ਆ। ਹੋਰ ਜਗ੍ਹਾ ਹੀ ਦੇਖ ਲੈਂਦੇ ਨਾ।
ਹੋਰ ਗੱਡੀ ਇਤਨਾ ਕਿਹੜਾ ਤਾਂ ਉਸ ਲਾਵਾਂ ਚੌਕੀ ਕਰਾ।
ਚੱਲ ਠੀਕ ਆ। ਕਿਆ ਉਹ ਕੀ ਹੋ ਗਿਆ ਆ?
ਅੱਗ ਲੱਗੀ ਹੋਈ ਯਾਰ।
ਨੀਚੇ ਨੀਚੇ ਵਾਲੀ ਪਾ ਲੈ ਤਾਂ ਉੱਪਰ ਵਾਲੀ ਮੈਂ ਪਾ ਲੂੰਗਾ।
ਤੈਨੂੰ ਕਿਆ ਲੋੜ ਪੜ ਗਈ? ਪਕੜ ਪਕੜ ਤੰਨੇ ਇਤਨੇ ਮੈਂ
ਇਹ ਟਰੈਕਟਰ ਲੱਦਣ ਵਾਲਾ ਉਹ ਵਾਲਾ ਕੋਈ ਜਗ੍ਹਾ ਹੀ ਨਹੀਂ ਮਿਲ ਰਹੀ ਹੈ, ਕਿਉਂਕਿ ਇਹਨੇ ਸਾਰੇ ਨੇ ਜਗ੍ਹਾ ਡਿਵਾਈਡਰ ਲਾ ਦੀ ਬਾਈ।
ਡਿਵਾਈਡਰ ਲਾ
ਇਹ ਦੇਖੋ ਨਹੀਂ ਟਰੈਕਟਰ ਇੱਕ ਮਿੰਟ ਮਾ ਲੱਗ ਜਾਂਦਾ ਮਾਰਾ ਉਰਾ ਆਰਾਮ ਤੇ। ਇਹ ਵੀ ਜਗ੍ਹਾ ਨਹੀਂ ਲੱਭ ਰਹੀ ਕੋਈ ਟਰੈਕਟਰ ਲੱਦਣੇ ਨੂੰ। ਬਾਕੀ ਤੇਲ ਪਵਾਵਾਂ ਪੂਰਾ ਪੰਪ ਆ, ਤੇਲ ਪਵਾ ਲਿਆ। ਮਾ ਚੱਲ ਇੰਨਾ ਵਿਹਲੇ ਤੇ ਕਿਆ ਕਰਾਂਗੇ, ਕਿਉਂਕਿ ਨਹੀਂ ਤਾਂ ਹਾਲੀ ਤੇਲ ਪੜਿਆ ਆ, ਫਿਰ ਰਸਤੇ ਮਾ ਉਹੀ ਹੋਈ ਜਾ ਪੰਪ ਆਵਾਗਾ ਕਹਾਂ ਆਵਾਗਾ। ਇਸ ਤੇ ਆਪਣਾ ਸਫ਼ਰ ਸ਼ੁਰੂ ਕਰਨੇ ਦੇ ਦੌਰਾਨ ਉਹ ਪਾ ਲਓ ਬਾਈ, ਫਿਰ ਆਪਾਂ ਨੂੰ ਝਾਂ ਕਰਨੇ ਦੀ ਲੋੜ ਨਹੀਂ ਪੜਦੀ ਹੈ ਵੀ ਪੰਪੋਂ ਲੱਭੀ ਜਾਵਾਂਗੇ। ਬਾਈ ਲੱਗਿਆ ਆਪਣਾ ਨੇੜਾ, ਇੱਕ ਉਹ ਦੂਸਰਾ ਟਰੈਕਟਰ ਆ ਗਿਆ। ਤੇ ਮੀਂਹ ਕਰਕੇ ਨਾ ਸਾਰਾ ਕੰਮ ਤਹਿਸ ਨਹਿਸ ਹੋ ਗਿਆ। ਹੋਰ ਇਹ ਦੇਖੇ ਸਾਰਾ ਹੈ
ਪੱਚੀ ਸੌ ਵਗੈਰਾ ਕਰਦੇ, ਫੁੱਲ ਕਰਾ ਲੈ।
ਪੱਚੀ ਸੌ ਮਾ ਕਹਾਂ ਸਰ ਜਾਗਾ ਇਸਕਾ? ਕਿੰਨਾ ਬੜੇ ਕਿੰਨੇ ਡੰਡੇ ਆ?
ਬੰਦੇ ਭਾਈ ਜੰਮ ਨਹੀਂ ਆਇਆ ਨਹੀਂ ਸਮਝ ਲੈ ਪੌਣੇ ਢਾਈ ਕਿਲੋ
ਪੌਣੀ ਟੰਕੀ ਹਜ਼ਾਰ ਨਹੀਂ ਆਏਗਾ। ਇਹ ਦੇਖੋ ਭਾਈ ਚਿੱਟੇ ਸਾਰੇ ਮਾਰ ਰਹੇ ਆ ਸਾਲੇ, ਮਗਰਾਟ ਲਵਾ ਦਿੰਦੇ ਤੇ ਕਿਆ ਕਰਿਆ ਕੰਮ ਇਹ ਹੈ।
ਲਓ ਬਾਈ, ਉਰਾ ਮਿਲੀ ਜਗ੍ਹਾ, ਪੂਰਾ ਲੱਦ ਜਾਗਾ ਟਰੈਕਟਰ, ਦੇਖਾਂਗੇ। ਅੱਗਾ ਕਰ, ਅੱਗਾ ਕਰ ਹਲੀ, ਸਿੱਧਾ ਕਰ, ਗੱਡੀ ਲੰਘਾ ਦੇ। ਬਾਈ ਇੱਕ, ਦੋ, ਤਿੰਨ, ਚਾਰ, ਅੱਜ ਚਾਰ ਟਰੈਕਟਰ ਆਪਣੇ ਬਾ। ਇੱਕ ਟਰੈਕਟਰ ਲੱਦਣ ਲੱਗ ਰਿਹਾ ਇਸ ਟਰਾਲੀ ਮਾ ਬਾਈ। ਟ੍ਰੈਫਿਕ ਰੋਕੋ। ਮਾਰੇ ਡਰਾਈਵਰ ਨੂੰ ਪਤਾ ਹੀ ਨਹੀਂ ਲੱਗਦਾ, ਉਹਨੂੰ ਕਹਿ ਰਹੇ ਸਿੱਧਾ ਕਰਕੇ ਲਿਆ, ਕਹਿ ਰਿਹਾ ਸਿੱਧਾ ਚੜਾਵਾਂਗੇ। ਐਨਕਾਂ ਨਹੀਂ ਉਤਰਦੀ ਬਾਈ, ਧੌਣ ਲੈ ਜੇ, ਐਨਕ ਨਹੀਂ ਲੈਣੀ ਚਾਹੀਦੀ। ਚੱਲ ਚੱਲ ਚੜਾ ਸਾਲੇ, ਰੇਸ ਦੇ ਕੇ ਚੜਾ, ਰੇਸ ਦੇ ਕੇ ਚੜਾ ਕੇ ਲਿਆ। ਇਹ ਚੱਲ ਜਾਣ ਦੇ, ਰੱਖ ਤਲਾ ਕਰ ਕੇ ਦੇ। ਚੜ ਜਾਗਾ, ਚੜ ਜਾਗਾ, ਦੁਬਾਰਾ ਟਰਾਈ ਕਰ। ਉਹ ਜਦੀ ਕਹਦੇ ਵੀ ਇੰਨਾ ਤਲਾ ਨਾ ਕਰਾ।
ਉਹ ਨਹੀਂ ਚੜਦੇ ਤੂੰ।
ਉਹ ਤਲਾ ਕਰ ਨਹੀਂ ਚੜਦਾ।
ਚੱਕ ਚੱਕ ਚੱਲ। ਆ ਤਾਂ ਬੋਲਦਾ ਚੱਲ ਯਾਰ, ਬਸ ਚੱਲ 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 ਚੱਲ। ਠੀਕ ਹੈ ਨਾ, ਕੀ ਕੀ ਹੋਇਆ ਤੂੰ ਚੱਲ ਰੇ ਜਗਾ।
ਹਾਂ, ਟ੍ਰੈਫਿਕ ਲੱਗ ਰਿਹਾ, ਗੱਡੀਆਂ ਆ ਰਹੀ ਬਹੁਤ।
ਰੇਸ ਤੋਂ ਰੱਖ ਯਾਰ।
ਕਰ ਕਰ ਤਲਾ ਕਰ। ਕਹਾਂ ਰੱਖੀ, ਰੱਖ ਰੱਖੀ ਰੱਖ, ਜਾਣ ਦੇ, ਜਾਣ ਦੇ, ਜਾਣ ਦੇ। ਚੱਲ ਲਾ ਧੱਕਾ ਸਾਲੇ ਨੂੰ।
ਲੋ ਪਾ, ਲੋ ਪਾ ਲੈ ਇਹ ਹੋਰ ਦਾ ਰੋਕ ਲੈ। ਉੱਪਰ ਕਰ, ਉੱਪਰ ਕਰ, ਫੜ ਲੈ। ਠੀਕ ਆ, ਠੀਕ ਆ, ਪਰੇ ਉੱਪਰ ਠੀਕ ਪੈ ਗੇਅਰ ਪਾ ਕਰਕੇ ਉੱਪਰ ਕਰ, ਉੱਪਰ ਠੀਕ ਉੱਪਰ ਕਰ, ਉੱਪਰ ਕਰ, ਉੱਪਰ ਕਰ, ਰੋਕ ਲੈ। ਕਰ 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 ਕਰ, ਰੋਕ ਕੇ ਰੋਕ ਕੇ।
ਬਸ ਬਸ ਚੱਲ,
ਚੱਲ ਹੋਰ ਕਰ ਲੈ, ਉੱਪਰ ਜਾ ਕੇ।
ਪਰਾਂ ਨਾ, ਪਰਾਂ ਨਾ ਅੱਗੇ ਤੇ।
ਉਹ ਜਾਣਾ ਯਾਰ।
ਉਹ ਥੋੜਾ ਜਿਹਾ ਅੱਗਾ ਬਣਾ ਟਰੈਕਟਰ ਅੱਗਾ, ਉਹ ਥੋੜਾ ਜਿਹਾ ਅੱਗਾ। ਇਹ ਚੱਲ, ਇਹ ਚੱਲ, ਚੱਲ।
ਏ ਲੈ ਚੜ ਗਿਆ ਉਹ ਬੰਦੇ ਕੇ ਧੱਕੇ ਤੇ ਚੜ ਗਿਆ, ਦੇਖ ਲੈ ਹੈ ਇੰਨੀ ਜਾਨ ਹਵਾ ਬਾਈ, ਦੋ ਬੰਦਿਆਂ ਨੇ ਧੱਕਾ ਲਾਇਆ ਜਦੇ ਚੜ ਗਿਆ। ਟਰੈਕਟਰ ਲੱਦ ਤੇ ਕਰਦਿਆਂ ਨੂੰ ਟਾਈਮ ਹੋ ਗਿਆ, ਬੜਾ ਔਖਾ ਟਰੈਕਟਰ ਚੜਾਇਆ ਬਾਈ। ਔਰ ਟਾਈਮ ਹੋ ਗਿਆ ਬਾਈ ਪੌਣੇ ਗਿਆਰਾਂ ਹੋ ਗਏ, ਦਸ ਚਾਲੀ ਹੋਏ ਆ। ਹਲੀ ਦੋ ਸੌ ਕਿਲੋਮੀਟਰ ਜਾਣਾ ਥਾ, ਦੇਖੋ ਕਿੰਨਾ ਟਾਈਮ ਹੋਵੇਗਾ। ਬਾਕੀ ਨਾ ਦੋ ਟਰੈਕਟਰ ਭੱਜ ਲੈਂਗੇ ਇਸਕੀ ਸਾਲੇ ਕੀ ਸਪੀਡ ਤਾਂ ਚੱਲ ਬਥੇਰੀ ਆ, ਫਾਈਵ ਗੇਅਰ, ਪੰਜ ਪੰਜ ਗੇਅਰ ਹੋਣੇ।
ਨਾ ਆਪਣੇ ਹਿਸਾਬ ਦੇ ਬਾਈ ਸੌ ਚੱਕਰ ਆ ਬਸ ਇਸਕੇ।
ਅੱਛਾ ਬਸ
ਹਾਂ ਹਾਂ, ਆਪਣਾ ਚੌਵੀ ਸੌ ਹੋ ਗਿਆ ਨਾ, ਉਹ ਰਲਤਾ ਨਹੀਂ ਹੈਗਾ।
ਅੱਛਾ ਉਹ ਚੱਕਰ ਉਹ ਆ ਇਸਕੇ ਨਾ, ਇਹ C R D I tractor ਆ ਬਾਈ, ਆਪਣੇ ਨਾਨ ਸੀ ਆਰ ਡੀ ਆਈ ਆ, ਪ੍ਰੀਤ ਵੀ ਨਾਨ ਸੀ ਆਰ ਡੀ ਆਈ ਆ। ਔਰ ਚੜ ਜਾ ਪੁੱਤਰ। ਬਾਕੀ ਰੋਡ ਸੁੱਕ ਗਿਆ, ਸਾਨੂੰ ਪਹਿਲਾਂ ਡਰਦਾ ਵੀ ਜ਼ਿਆਦਾ ਹੋਵਾਗੀ ਬਰਸਾਤ, ਅੱਗਾ ਅੱਗਾ ਬਰਸਾਤ ਹੈ ਨਹੀਂ। ਬਾਕੀ ਉਹ ਟਰੈਕਟਰ ਨਾਲ ਤੇਲ ਪਵਾਉਣ ਜਾ ਰਿਹਾ ਨੀਚੇ ਨੂੰ ਬਾਈ, ਤੇਲ ਪਵਾ ਕੇ ਮਿਲਾਂਗਾ ਮੈਨੂੰ ਉੱਪਰੋਂ ਰੋਡ 'ਪਾ। ਇੱਕ ਨਾ ਇਕਲੌਤਾ ਹੋਟਲ ਦਾ ਹੈ ਉਹ ਪੰਜਾਬ ਟੂਰਿਜ਼ਮ, ਜਿਹੜਾ ਨਹਿਰ ਕੇ ਉੱਪਰ ਦਾ ਬਾਈ, ਇਹ ਵੀ ਸਰਕਾਰ ਨੇ ਬੰਦ ਕਰਾ ਦਿਆ, ਪਤਾ ਨਹੀਂ ਕਿਆ ਹਿਸਾਬ ਕਿਤਾਬ ਕਰਿਆ ਇਸਕਾ, ਕੁਛ ਨੀਚਾ ਆ ਗਿਆ ਬਾਈ। ਨਹੀਂ ਬਹੁਤ ਹੋਟਲ ਕੀ, ਹਾਂ ਹਾਂ ਖੋਲ ਲੈ ਤਾਕੀ, ਖੋਲ ਲੈ ਖੋਲ ਲੈ ਖੋਲ ਲੈ ਬਾਈ। ਭੈਣ ਨੂੰ ਅਕਲ ਨਹੀਂ ਐ ਸਾਲੇ ਨੂੰ ਵੀ, ਪਿੱਛਾ ਤਾਂ ਦੇਖ ਲੈ। ਰੈਸਕਿਊ ਵੀ ਆ ਗਈ, ਇਹਨੂੰ ਚੱਕ ਲੈ ਜਾ ਸਾਲਿਆਂ ਨੂੰ ਗੱਡੀ। ਬਾਕੀ ਹਾਂ ਪਹੁੰਚ ਗਏ ਬਾਈ ਗੋਬਿੰਦਗੜ੍ਹ ਮੰਡੀ। ਉਰੇ ਦੇ ਇਹਨਾਂ ਗੰਨਾ ਜਾ ਰਿਹਾ, ਉਹ ਜਾ ਰਿਹਾ ਅਮਲੋ, ਅਮਲੋ ਮਾਰੀ ਮਿੱਲਾ ਬਾਈ, ਬਹੁਤ ਦੂਰ ਦੂਰ ਦੇ ਲੋਕ ਆਵਾਂ ਬਾਈ। ਆ ਤੇਰੇ ਪੰਜ ਸੌ ਪਚਾਸੀ।
ਪੂਰਾ ਦੇਖ ਲਈ ਜੇ ਘੱਟ ਹੋਇਆ ਭੈਣ ਢਾਬੇ।
ਲੋ ਬਾਈ, ਸਰਹੰਦ ਕ੍ਰੋਸ ਕਰਕੇ ਗਿਆ ਦਾ ਪਰ ਕਰਦੇ ਕਰਾਂਦੇ ਨਾ ਉਰੇ ਲਿਆਇਆ ਇਹਨੂੰ, ਖੰਨਾ ਕ੍ਰੋਸ ਕਰਾ ਦਿਆ ਬਾਈ। ਬਾਕੀ ਤਿੰਨੋਂ ਟਰੈਕਟਰ ਆਪਣੇ ਗੈਲੋਂ ਇਕੱਠੇ ਆ। ਬਾਕੀ ਹਵਾ ਵੀ ਚੱਲ ਰਹੀ ਆ, ਅੱਗਾ ਕਰੇ ਮੀਂਹ ਵੀ ਵੜ ਰਿਹਾ ਆ। ਇਹ ਦੇਖੀ ਜਾਗੀ ਕਿਆ ਬਣਾਗਾ ਯਾਰ। ਮੈਂ ਇਹਨੂੰ ਕਹਿੰਦਾ ਰਿਹਾ ਵਾ ਕੋਈ ਚੱਜ ਕੇ ਢਾਬੇ 'ਤੇ ਰੁਕ ਜਾ, ਨਾ ਰੋਕ ਲਿਆ ਉਰੀ। ਇਹ ਮਾਰੀ ਅਗਲੇ ਨੇ ਪਰੌਂਠਾ, ਨਾ ਕੋਈ ਚਾਰ, ਨਾ ਕੋਈ ਦਹੀਂ, ਨਾ ਕੋਈ ਪੈਂਚ।
ਥਾਲੀ ਕੀ ਤਲਾ ਦੇਖ ਲੈ, ਥਾਲੀ ਕੀ ਤਲਾ।
ਕਹਿ ਰਿਹਾ ਥਾਲੀ ਕੇ ਤਲਾ ਤਾਂ ਨਹੀਂ ਰੱਖਿਆ ਹੋਇਆ ਚਾਰ ਚੂਰ। ਕਾੜੀ ਬਹੁਤ ਗੁੱਟਾ ਇੱਕ ਤਾਂ
ਦਹੀਂ ਮੰਗਾ ਲੈ।
ਕਿਆ ਦੇਂਗੇ ਵੀ ਤੈਨੂੰ ਖਾਣੇ ਨੂੰ ਉਹ।
ਚਾਰੋਂ ਲੈ ਦੇ ਅੰਬ ਦਾ।
ਚੱਲ ਦੇ ਦੇ ਦਹੀਂ ਦੇ ਦੇ ਵੀਰੋ, ਦਹੀਂ ਆ ਜੇ।
ਦਹੀਂ ਦੇ ਦੇ।
ਜੰਮੀ ਦੇ ਨੇ ਤਾਂ ਨੀਰੇ ਹੀ ਕੁੱਟਦੀ। ਬਾਕੀ ਬਾਈ ਢਾਬੇ ਵਾਲਿਆਂ ਨੇ ਬਹੁਤ ਦੇਰ ਲਾਈ ਸਾਲਾ, ਇੱਕ ਤਾਂ ਸਵਾਦ ਨਹੀਂ ਆਇਆ, ਫਿਰ
ਪਾਣੀ ਵੀ ਧੱਕੇ ਦੇ ਇੱਕ ਹਿਸਾਬ ਦੇ ਪੇਟ ਭਰ ਜਾਣ ਦਾ।
ਲੇਟ ਹੋ ਕੰਮ ਬਹੁਤ। ਹੋਰ ਇੱਕ ਨਾ ਬੈਟਰੀ ਦਾ ਬਕਸਾ ਟੁੱਟ ਰਿਹਾ ਇਸ ਟਰੈਕਟਰ ਦਾ ਯਾਰ, ਇਹ ਡੈਂਗੇ ਡੂੰਗੇ ਮੈਂ ਜ਼ਿਆਦਾ ਟੁੱਟ ਗਿਆ ਤੇ ਵੀ ਇਸਕਾ ਕਰਾਂ ਕੋਈ ਹੱਲ। ਦੇਖੋ ਚੜਕਾ ਇਹਨੂੰ।
ਉਹ ਵਿਸ਼ਾਲ ਜਿਹੜੇ ਕਿੱਥੇ।
ਓਹੋ। ਬਾਕੀ ਆਪਣੇ ਬਿਸਤਰੇ ਦੇਖਾਂ ਬਾਈ, ਸੈੱਟ ਆ ਕੰਮ ਬਿਸਤਰਿਆਂ ਖਾਲੀ। ਠੀਕ ਆ। ਹੁੱਕ ਅੱਕ ਦਾ ਢਿੱਲ ਨਹੀਂ ਬੜੀ ਹੈ ਨਵੀਂ ਹੁੱਕ ਦੀ, ਪਹਿਲੀ ਹੁੱਕ ਮੇਰੀ ਪੁਰਾਣੀ ਦੀ, ਉਸ ਦੰਦੇ ਪਵਾਏ ਦੇ ਨਾ ਉਹ ਢਿੱਲ ਹੋ ਜੇ ਕਰਾ ਦੀ। ਇੱਕ ਪਲੇਟਫਾਰਮ ਕਰਕੇ ਨਾ ਇੱਕ ਇਸਕਾ ਬੰਧਨ ਹੀ ਬੜਾ ਗਿਰਿਆ ਸੀ, ਮੇਰੇ ਤਾਂ ਬ੍ਰੇਕ ਖੋਲੀ ਜਾ ਆਪਣੇ ਆਪ ਬਾਰ ਬਾਰ। ਪਰ ਦੇਖ ਲਓ ਸਾਲਾ ਨਾ ਲੋਕ ਲੱਗਿਆ ਹੋਇਆ ਦੇਖੋ ਉਰਾ ਉਰੇ ਤੇ ਨਿਕਲ ਕੇ ਪਤਾ ਨਹੀਂ ਕਿਤਨਾ ਜਾ ਬਾਹਰ ਲੇਰ ਸੀ ਬੰਦੋਂ ਕੋਈ।
ਜਰਾ ਟੱਪੇ ਆ, ਪਤਾ ਨਹੀਂ ਸਾਲਾ ਨਾ ਅੱਖ ਮਾ ਕਿਆ ਗਿਰਿਆ ਯਾਰ। ਦਰਾਹ ਪੜਦੇ ਸੰਦਾਰ ਪਾਣੀ ਮਾਰੇ ਸਾਲਾ ਹੋ ਨਹੀਂ ਰਿਹਾ ਸੱਚ, ਪਤਾ ਨਹੀਂ ਕਿਆ ਰੜਕ ਰਿਹਾ। ਦਵਾਈ ਵਾਲੀ ਦੁਕਾਨ ਮਿਲੀ ਆ, ਮੈਂ ਅੱਖ ਉੱਖ ਮਾ ਲੈ ਲੈ ਯਾਰ, ਕੋਈ ਸਮਾਨ ਮਿਲ ਜਾ। ਇਹ ਦੀ ਆ ਬਾਈ, ਉਰੇ ਪੜ ਜਾ, ਲੰਬਾ ਹੈ ਨਾ, ਪਾ ਦੇ ਅੱਖ ਮਾ, ਉਰੇ ਲੰਬਾ ਪੜੂੰਗਾ। ਦੇਖ ਤਾਂ ਭੈਣ ਜੋ
ਸੀਸੀਓ ਪਾ ਦੋ, ਇਹ ਵੀ ਸਫ਼ਰ ਬਹੁਤ ਲੰਬਾ ਹੈ। ਇੱਕੋ ਪਾਣੀ ਵੈਸੇ
ਦੋ ਆ ਦੇ।
ਨਹੀਂ ਪਾਇਆ। ਇੱਕ ਮੀਟਰ वही पा तो रहे, उसके पीछे डेली ग्रुप में पा रहे, ग्रुप में डेली पा तो रहे हैं ये मुंडे।
ਓਹੋ ਬਾਈ, ਬੁਰਾ ਹਾਲ ਹੋ ਗਿਆ ਅੱਖਾਂ ਦਾ ਇੱਕਦਮ। ਦਸ ਮਿੰਟ ਆਰਾਮ ਕਰੂੰਗਾ।
ਇੱਕ ਮੀਟਰ ਹੋ
ਕੋਈ ਟੋਲ ਟੈਕਸ। ਹਾਂ, ਕਿੰਨੇ ਹੋ ਗਏ? ਲੈ, ਉਹ ਹੋਰ ਕੁਝ ਮੰਗ ਰਿਹਾ
ਗਿਆ। ਇੱਕੋ ਵਾਰੀ ਉਹ ਪਾ ਗਿਆ। ਉਹ ਦੇਖ ਮੂੰਹ, ਉਹ ਦੇਖ, ਉਹ ਦੇਖ, ਉਹ ਦੇਖ, ਉਹ ਦੇਖ, ਕਰਕੇ ਦਿਖਾ ਦੇ ਸੋ।
ਭੈਣ, ਇਕੱਠੀ ਖਾ ਗਿਆ ਓਏ ਦਸ ਗੋਲੀਆਂ। ਓਏ ਹੌਲੀ ਕਰਕੇ ਖਾ ਸਾਲੇ।
ਇੱਕ ਵਾਰੀ ਉਹ ਪਾ ਗਿਆ
ਉਹ ਦੇਖੋ, ਇੱਕੋ ਵਾਰੀ ਮਾ ਕਿੰਨੀ ਟੋਫੀਆਂ ਆਵਾਂ ਦੇਖੇ, ਅੱਠ ਦਸ ਹੋਵਾਂ ਦੀ ਯਾਰ, ਅੱਠ ਦਸ ਟੋਫੀਆਂ ਹੋਵਾਂ।
ਦਸ ਦਸ ਤਾਂ ਹੀ ਆ।
ਇੱਕ ਦੋ ਹੋਰ ਦੇ ਬਈ। ਕਹਦੇ ਕਰਾਂ ਨਾ, ਕਾਲੀ ਦਾ ਕੰਮ ਸ਼ੈਤਾਨ ਕਾ ਹੋਵਾ। ਕ੍ਰਿਸ਼ਨ ਨੇ ਮਾਰੇ ਵਾਲੀ ਲਾਈਨ ਮਾ ਲਾਇਆ, ਉਸਕੀ ਲਾਈਨ ਚੱਲ ਗਈ, ਮਾਰੇ ਵਾਲੀ ਰੁਕ ਗਈ। ਕ੍ਰਿਸ਼ਨ ਤੇਰੇ ਭਾਗਾਂ ਮਤਲਬ ਲਗਾ ਦੀ, ਰੁਕਣਾ ਤਾਂ ਤੇਰੇ। ਇੱਕ ਟਰੈਕਟਰ ਅੱਗਾ ਚਲਾ ਗਿਆ ਬਾਈ।
ਉਹ ਰੁਕਣੇ ਵਾਲਾ ਹੈ ਹੀ ਨਹੀਂ, ਉਹ ਸੂਤ ਵਾਲਾ ਪਰੇ ਨੂੰ ਨਾ ਲੈ ਗਿਆ ਉਹ।
ਨਾ ਤੈਨੂੰ ਮੈਂ ਦੱਸੂ, ਇਹ ਸਤਲੁਜ ਟੱਪ ਗਾ ਨਾ, ਢਾਬੇ ਵਾ ਖੜਿਆ ਹੋਣਾ ਚਾਹ ਪੀਣ ਵਾ ਪੱਕਾ, ਸ਼ਰਤ ਮਾਰ ਲੈ ਜਾ। ਮੈਨੂੰ ਪਤਾ ਬਾਈ ਇਤਨਾ ਕਹਾਂ ਚੱਲਣੇ ਵਾਲਾ ਉਹ। ਲਓ ਬਾਈ, ਸਤਲੁਜ ਦਰਿਆ ਸੁੱਕਾ ਬੜਾ, ਦਰਿਆ ਦਰਿਓ ਕੈਸ ਕੇ ਰਹਿ ਗਏ ਬਾਈ ਨੇ। ਪਰ ਨਾ ਦਰਿਆ ਬਾਈ ਜਦ ਮੀਂਹ ਮੂੰਹ ਆਵਾ ਨਾ, ਫਿਰ ਬੜੇ ਖਤਰਨਾਕ ਆ, ਕਿਉਂਕਿ ਇਨਕੀ ਪੱਕ- ਇਨਕੀ ਪੱਕੀ ਬਾਉਂਡਰੀ ਨਹੀਂ ਹੁੰਦੀ ਜਿਸ ਤਰ੍ਹਾਂ ਨਹਿਰਾਂ ਕੀ ਹੋਵਾ ਬਾਈ। ਇਨਕੇ ਬੰਦ ਹੋਵਾ बेचारे ਕੱਚੇ ਮਿੱਟੀ ਕੇ। ਸਾਨੇ ਪਿਛਲੀ ਵਾਰੀ ਵੀ ਦੇਖਾ ਹੋਣਾ, ਪਿਛਲੇ ਪਿਛਲੇ ਸਾਲ ਬਾਈ ਸਤਲੁਜ ਦਾ ਬੰਦ ਟੁੱਟ ਗਿਆ ਤਾ, ਕਿੰਨਾ ਨੁਕਸਾਨ ਕਰਿਆ ਤਾ।
ਬਾਕੀ ਉਹ ਦਰਿਆ ਟੱਪ ਕਾ ਢਾਬੇ ਆ ਤਿੰਨ ਚਾਰ, ਪਰਾਂ ਰੁਕਾਂਗੇ। ਉਹ ਗੋਰੂ ਕੀ ਟਰਾਲੀ ਦਾ ਡਾਲਾ ਕਿੰਨਾ ਕੜਕਾ ਦੇਖਿਓ, ਉਰੇ ਤੱਕ ਆਉਂਦਾ ਵਾ ਉਰੇ ਤੱਕ। ਲੋ ਬਾਈ, ਸਭ ਤੋਂ ਪਹਿਲਾਂ ਆ ਜਾ ਹਮਾਰਾ ਬੰਦਾ ਚਾਹ ਪੀ ਰਿਹਾ। ਬਾਕੀ ਬੱਦਲ ਹੀ ਪੂਰਾ ਹੋ ਰਿਹਾ, ਮੀਂਹ ਆ ਜਾ ਰਸਤੇ में, क्या पता, कोई पता नहीं भाई टाइम का। ओ भाई जेड़ी बात का डर था वही हो गया, बरसात आनी स्टार्ट हो गई भाई।
ਮੇਰੇ ਤਾਂ ਕੰਨ ਨਹੀਂ ਆ।
बरसाती तो है, बैगां नूं किस तरह बचावांगे? पुल पाल के तला लानी पड़ेगी मतलब लगा ट्राली कहीं वेट करना पड़ेगा यार। क्या करा क्या ना करा।
ਤਲਾ ਕਰੇ ਲਾ ਦੇ ਹੈ ਰੋਡ ਪਰ ਆ
आओ आओ, बरसात पड़ तो रही है पर ज्यादा नहीं है, थोड़ी हो चल रहा काम हली, नहीं तो फिर पुल पाल के तला रोकना पड़ा किसी के। ਭਿੱਜ ਗਈ ਬਰਸਾਤੀ। ਬਾਕੀ ਬੈਗ ਦੇਖਣੇ ਵਾਸਤੇ ਰੁਕੇ, ਮੇਰੀ ਲੋਹੇ ਕੀ ਬੁੱਕਲ ਖੁੱਲ ਗਈ थी। ਮੈਂ ਦੇਖਾਂ ਕਿਆ ਹਿਸਾਬ ਕਿਤਾਬ ਆ ਯਾਰ। ਸੈੱਟ ਹੋ ਕੰਮ, ਇੰਨੇ ਨਹੀਂ ਹੈ ਕੁਛ ਨਾ, ਛਿੱਟੇ ਜ਼ਿਆਦਾ ਪੜ ਰਹੇ, ਬਰਸਾਤ ਘੱਟ ਪੜ ਰਹੀ ਆ, ਛਿੱਟੇ ਸਾਲੇ ਜ਼ਿਆਦਾ ਪੜ ਰਹੇ ਆ ਇਸਕੇ। चल ठीक हो काम, दरमियाना सा रहा काम, उस तरह नहीं होया जिस तरह नहीं वो लग रहा था ना भी ज्यादा काम ਵਧਾਗਾ। ਉਹ ਆ ਗਿਆ ਦੂਸਰਾ ਟਰੈਕਟਰ ਹੀ ਬਾਈ। ਉਹ ਦੇਖੋ ਉਧਰ ਦੇਖੋ ਪਿੱਛੇ ਲਾਟ ਟਰਾਲੀਆਂ ਔਰ ਦੋਨਾਂ ਸੇਮ
ਉਹ ਪੱਕਾ ਕਰਕੇ ਦੇਖ ਲਈ, ਕੱਪੜਾ ਗਿਰ ਗਿਆ ਨੀਚੇ।
ਹੈ। ਕੱਪੜਾ ਨਾ ਗਿਰਾ ਬਾਈ,
ਇੱਕ ਵਾਰ ਕੱਪੜਾ ਵੀ ਨਹੀਂ ਫਿਰ ਟਰੈਕਟਰ ਹੋਣਾ।
ਟਰੈਕਟਰ ਕੇ ਸਲੈਂਸਰ ਮਾ ਤੇ ਧੂਆਂ ਨਿਕਲ ਰਿਹਾ ਕਿਉਂਕਿ ਗਰਮ ਹੋਇਆ ਹੋਇਆ ਤਾਂ ਨਾ ਵਾ।